ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਸੇਵਾ ਸੁਸੋਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਅਸੀਂ ਅੱਜ ਮਾਨਸਾ ਜ਼ਿਲ੍ਹੇ ਦਾ ਪਿੰਡ ਆ ਜਿਹੜਾ ਅ, ਫੱਤਾ ਮਾ- ਮੌ- ਫੱਤੋ ਮਾਲੋਕਾ, ਇੱਥੇ ਆਏ ਆ ਕਿਉਂਕਿ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ ਤੋਂ, ਉਹਨਾਂ ਦੀ ਸਾਡੀ ਡਿਊਟੀ ਲੱਗੀ ਸੀ।
ਫੱਤਾ ਮਾਲੋਕਾ ਜੀ।
ਤਿੰਨ ਲੱਖ ਰੁਪਈਆ ਲਾ ਕੇ ਅਸੀਂ ਜਿਹੜਾ ਇਹ ਘਰ ਕੰਪਲੀਟ ਕਰਨਾ ਸੀਗਾ, ਪਰ ਜਦੋਂ ਇੱਥੇ ਆ ਕੇ ਅਸੀਂ ਗੱਲਬਾਤ ਕਰੀ ਆ ਬੱਚੇ ਨਾਲ, ਇਹਨਾਂ ਨਾਲ ਬਾਈ ਖੜੇ ਆ ਇੱਥੋਂ ਦੇ ਜ਼ਿੰਮੇਵਾਰ, ਅ, ਇਹ ਕਹਿੰਦੇ ਸਾਡੀ ਜ਼ਿੰਮੇਵਾਰੀ ਹੈ ਜੀ ਘਰ ਪਾਉਣੀ, ਕਿ ਇੱਟ ਆਈ ਪਈ ਇਹਨਾਂ ਨੇ ਪਵਾਉਣਾ ਘਰ ਹਨਾ, ਤੇ ਨਹੀਂ ਆਪਾਂ ਸਵੇਰੇ ਇੱਥੇ ਕੰਮ ਸ਼ੁਰੂ ਕਰ ਲੈਣਾ ਸੀ। ਜਥੇਦਾਰ ਜੀ ਵੱਲੋਂ ਪੇਮੈਂਟ ਸਾਡੇ ਕੋਲੇ ਆਈ ਹੋਈ ਹੈ, ਬੜਾ ਧੰਨਵਾਦ ਆ ਉਹਨਾਂ ਦਾ। ਮਾਲਕ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਉਹਨਾਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ। ਮਨੁੱਖਤਾ ਦੀ ਮੂਰਤ ਨੇ ਮਾਤਾ ਕੁਲਵੰਤ ਕੌਰ ਜੀ, ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ ਤੋਂ, ਉਹਨਾਂ ਦੀ ਬਦੌਲਤ ਤੇ ਬੱਚਾ ਛੋਟਾ ਜਿਹਾ, ਕੀ ਨਾਂ ਇਹਦਾ ਪਤਾ ਦਾ?
ਅਮਰਤੀ।
ਅਮਰ। ਇਹਦੀਆਂ ਵੀਡੀਓ ਕਾਫੀ ਆ ਰਹੀਆਂ ਸੀਗੀਆਂ ਤੇ ਜਥੇਦਾਰ ਜੀ ਕਹਿੰਦੇ ਸੀ ਇਹਨਾਂ ਦਾ ਘਰ ਪਾਉਣਾ, ਤੇ ਇਹ ਇਹਨਾਂ ਦੇ ਤਾਇਆ ਜੀ ਨੇ। ਬੱਚੇ ਦੀ ਮਾਤਾ ਜਿਹੜੀ ਹੈਗੀ ਆ ਉਹ ਛੱਡ ਕੇ ਜਾ ਚੁੱਕੀ ਹੈ, ਫਾਦਰ ਸਾਹਿਬ ਇਹਨਾਂ ਦੇ ਹੈ ਨਹੀਂਗੇ, ਤਾਂ ਕਰਕੇ ਮਕਾਨ ਦੀ ਸੇਵਾ ਸ਼ੁਰੂ ਕਰਾਉਣੀ ਸੀ। ਇੱਥੇ ਸੰਗਤ ਖੜੀ ਹੈ, ਸਾਰੀ ਸੰਗਤ 'ਚ ਬਚਨ ਹੋਇਆ ਵੀਰ ਜੀ ਦਾ, ਕਹਿੰਦੇ ਅਸੀਂ ਪਾ ਕੇ ਦੇਣਾ ਤੇ ਇਹਨਾਂ ਦੀ ਜ਼ਿੰਮੇਵਾਰੀ ਹੈ, ਕਿਉਂਕਿ ਇਹਨਾਂ ਨੇ ਵੀਡੀਓ ਸਾਰੀਆਂ ਅਪਲੋਡ ਕੀਤੀਆਂ, ਇਹਨਾਂ ਕੋਲੇ ਸੇਵਾ ਆਈ ਹੋਈ ਹੈ। ਵੀਰ ਜੀ, ਆਈ ਹੋਈ ਹੈ, ਤੁਸੀਂ ਪਾਓਗੇ ਨਾ? ਓਕੇ, ਤੇ ਬੜਾ ਧੰਨਵਾਦ ਆ ਜਥੇਦਾਰ ਜੀ। ਇਹ ਸੇਵਾ ਆਪਾਂ ਕਿਤੇ ਹੋਰ ਲਾ ਲਾਂਗੇ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।